ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਗਾਇਸ, ਅਸੀਂ ਅੱਜ ਆਏ ਆ ਰਾਜਵੀਰ ਦਾ ਬਣਾਉਣ ਲੱਗੇ ਆ ਆਪਾਂ adhaar_card ਤੇ ਇਸ਼ੂ ਕਰਵਾ ਲਿਆ ਅਸੀਂ, ਪਹਿਲਾਂ ਬਣਾਈ ਨਹੀਂ ਵੀਡੀਓ, ਹੁਣ ਅਸੀਂ ਬਣਵਾ ਕੇ ਆ ਗਏ ਆ, ਅਪਡੇਟ ਕਰਵਾ ਲਿਆ। ਜਿੱਦਾਂ ਅਪਡੇਟ ਕੀ ਇਹਦਾ ਬਣਵਾਇਆ, ਇੱਕ ਲੱਗਾ ਇਹਦਾ ਜੀ ਜਨਮ ਸਰਟੀਫਿਕੇਟ ਤੇ ਇੱਕ ਇਹਦੇ ਪਾਪਾ ਦਾ ਲੱਗਾ ਆ adhaar_card।
ਪਹਿਲਾਂ ਆਧਾਰ ਲੱਗਿਆ, ਸਰਟੀਫਿਕੇਟ ਲੱਗਿਆ। ਓਏ ਓਏ, ਫਾੜ ਦੇ ਕੱਪੜੇ।
ਹੋ ਗਿਆ ਇਹਦਾ ਫੋਟੋ।
ਛੱਡਦਾ ਨਹੀਂ, ਫੋਟੋ ਬਹੁਤ ਸੋਹਣੀ ਆਈ ਇਹਦੀ।
ਆ ਦੇਖੋ ਫੋਟੋ ਆਈ ਗੋਲੂ ਦੀ। ਹੁਣ ਪੰਜ ਸਾਲ ਬਾਅਦ ਅਪਡੇਟ ਹੋਏਗੀ ਫੇਰ ਇਹਦੀ ਜਿਹਦਾ ਨਾ।
ਫੋਨ ਆਉਂਦਾ ਪਿਆ ਹੈ, ਨਹੀਂ ਬਣਦੀ ਪਈ ਵੀਡੀਓ ਜਦੋਂ ਫੋਨ ਆਉਂਦਾ।
ਜੀ ਗਾਇਸ, ਹੁਣ ਅਸੀਂ ਚੱਲੇ ਆ ਵਾਪਸ, ਇਹਨਾਂ ਨੂੰ ਮੈਂ ਘਰ ਛੱਡ ਕੇ ਤੇ ਫਿਰ ਮੈਂ ਜਾਣਾ ਕੰਮ ਤੇ।
ਅਪਲਾਈ ਹੋ ਚੁੱਕਿਆ, ਹਫਤੇ ਬਾਅਦ ਮਿਲਣਾ ਇਹਦਾ adhaar_card।
ਹਾਂ, ਉਹ ਆਪ ਵੀ ਮੈਂ ਚੈੱਕ ਕਰਵਾ ਲੈਣਾ ਆਣ ਕੇ, ਉਹ ਮੈਂ ਹੀ ਲੈ ਆਣਾ ਆਪ ਹੀ ਆਣ ਕੇ। ਫਿਰ ਇਹਦਾ ਪਾਸਪੋਰਟ ਬਣਾਉਣਾ ਹੈ, ਇਹਦਾ ਲਵਾਉਣਾ ਵੀਜ਼ਾ।
ਪਾਸਪੋਰਟ ਜ਼ਰੂਰੀ ਆ ਕਿਉਂਕਿ ਅਹ, ਕੋਈ ਵੀ ਹੁਣ ਅਸੀਂ ਨਾ ਸੋਚਣ ਡਏ ਸੀਗੇ ਕਿ ਉੱਥੋਂ ਦਾ ਜਾਣ ਵਾਸਤੇ ਪਾਕਿਸਤਾਨ ਤੇ ਜਿਹੜਾ ਅਹ, ਆਪਣੇ ਨਾ ਗੁਰਦੁਆਰਾ ਨਨਕਾਣਾ ਸਾਹਿਬ ਤੇ ਉੱਥੇ ਮੱਥਾ ਟੇਕਣ ਜਾਣਾ ਸੀ, ਤਾਂ ਫਿਰ adhaar_card ਇਹਦਾ ਬਣਿਆ ਨਹੀਂ ਸੀ।
ਓਕੇ। ਆ ਨਨਕਾਣਾ ਸਾਹਿਬ।
ਪਾਸਪੋਰਟ ਤਾਂ ਫੇਰ ਹੀ ਬਣਨਾ ਜੇ adhaar_card ਹੁੰਦਾ। ਤੇ ਹੁਣ ਇਹਦਾ adhaar_card ਬਣਾਵਾਂਗੇ, ਫਿਰ ਪਾਸਪੋਰਟ ਬਣਾਵਾਂਗੇ, ਫਿਰ ਇੱਕ ਦਿਨ ਵਾਸਤੇ ਜਾਵਾਂਗੇ ਉੱਥੇ ਦਰਸ਼ਨ ਕਰਨ।
ਹਾਂ, ਫਿਰ ਉੱਥੇ ਮੱਥਾ ਟੇਕ ਕੇ ਆਉਣਾ ਜੇ ਮਹਾਰਾਜ ਨੇ ਚਾਹਿਆ ਤੇ।
ਹਾਂ, ਜਦੋਂ ਪਰਮਾਤਮਾ ਨੇ ਬੁਲਾਣਾ ਉਦੋਂ ਹੀ ਬੁਲਾਣਾ।
ਹਾਂਜੀ ਹਾਂਜੀ, ਓਕੇ ਜੀ।
ਗਰਮੀ ਅੱਜ ਫੇਰ ਕਾਫੀ ਹੈਗੀ। ਪਹਿਲਾਂ ਬੱਦਲ ਸਵੇਰੇ ਬਹੁਤ ਜ਼ਿਆਦਾ ਸੀ, ਹੁਣ ਗਰਮੀ ਫੇਰ ਹੋ ਗਈ।
ਐਸੇ ਆਪਣੇ ਬ੍ਰਦਰ ਨੇ ਪਨੀਤ ਭਾਜੀ, ਬਹੁਤ ਸਟਰਗਲ ਕਰਕੇ ਨਾ ਇਹਨਾਂ ਨੇ ਇੱਦਾਂ ਕੀਤਾ ਆ, ਕਾਫੀ ਕੰਮ ਇਹਨਾਂ ਦਾ ਚੱਲਿਆ, ਹੁਣ ਕਾਫੀ ਟਾਈਮ ਹੋ ਗਿਆ ਹੈ। ਮਤਲਬ ਇਹਨਾਂ ਨੇ ਇੱਥੇ ਪਿੰਡ ਪਿੰਡ ਬਰਾਹੀਵਾਲ ਹੈ, ਮਤਲਬ ਮੇਨ ਅੱਡੇ ਤੇ ਹੀ ਹੈ।
ਲੋਕੇਸ਼ਨ ਵੀ ਦੱਸ ਦਿਓ ਇਹਨਾਂ ਨੂੰ। ਬਹੁਤ ਟੇਸਟੀ ਬਣਾਉਂਦੇ ਆ।
ਸ਼ੇਰੇ ਪੰਜਾਬ, ਹਾਂ ਸ਼ੇਰੇ ਪੰਜਾਬ ਇਹਨਾਂ ਦੀ ਦੁਕਾਨ ਦਾ ਨਾਮ ਹੈ। ਬਹੁਤ ਕੰਮ ਚੱਲਦਾ ਇਹਨਾਂ ਦਾ ਭਾਈ ਦਾ, ਮਤਲਬ ਬਹੁਤ ਸਫਾਈ ਵਾਲਾ ਕੰਮ ਹੈ ਤੇ ਹੁੰਦਾ ਵੀ ਟੇਸਟ ਐਨ ਵਧੀਆ, ਇੱਕ ਨੰਬਰ ਕੰਮ ਹੈ।
ਛੋਲੇ ਭਟੂਰੇ ਆ,
ਛੋਲੇ ਭਟੂਰੇ, ਚੌਲ, ਚਾਵਲ ਵੀ ਹੈ।
ਚਾਵਲ, ਛੋਲੇ ਤੇ ਨਾਨ।
ਹਾਂ, ਮੈਂ ਕਾਫੀ ਤਿੰਨ ਚਾਰ ਚਾਰ ਤਿੰਨ ਚਾਰ ਤਰ੍ਹਾਂ ਦਾ ਕੰਮ ਕਰਦੇ ਨੇ ਵੈਸੇ, ਵਧੀਆ, ਬਹੁਤ ਵਧੀਆ, ਇਹਨਾਂ ਦਾ ਟੇਸਟ ਵੀ ਵਧੀਆ ਆ।
ਬਾਕੀ ਸਾਨੂੰ ਬਹੁਤ ਵਧੀਆ ਲੱਗਦਾ ਇੱਕ ਤਾਂ ਸਾਡੇ ਨੋਨ ਆ।
ਹਾਂ, ਅਸੀਂ ਤੇ ਇੱਥੋਂ ਹੀ ਭਾਈ ਨੂੰ ਉਹਨਾਂ ਨੂੰ ਫੋਨ ਕਰ ਦਈਦਾ ਤੇ ਭਾਜੀ ਪਹੁੰਚਾ ਦਿੰਦੇ ਘਰੇ ਹੀ ਫੇਰ ਹੀ। ਹੁਣ ਤੇ ਅਸੀਂ ਆਉਂਦੇ ਸੀ ਨਾਲੇ ਦਾ adhaar_card ਬਣਵਾ ਕੇ, ਤੇ ਅਸੀਂ ਕਿਹਾ ਚਲੋ ਇੱਥੋਂ ਹੀ ਪੈਕ ਕਰਵਾ ਲੈਂਦੇ, ਫੋਨ ਕਰਤਾ ਸੀ, ਪੈਕ ਕਰ ਦਿੱਤਾ ਸੀ ਉਹਨਾਂ ਨੇ। ਤੇ ਹੁਣ ਅਸੀਂ ਘਰ ਜਾ ਕੇ ਖਾਵਾਂਗੇ।
ਗਾਇਸ, ਤੁਸੀਂ ਵੀ ਆਇਓ ਜ਼ਰੂਰ ਇੱਥੇ।
ਹਾਂਜੀ ਗਾਇਸ, ਰੋਟੀ ਪਾਣੀ ਖਾ ਕੇ ਹੁਣ ਆਪਾਂ ਹੋ ਚੁੱਕੇ ਆ ਫ੍ਰੀ ਤੇ ਇਹਦੇ ਪਾਪਾ ਅਹ, ਮਨਪ੍ਰੀਤ ਚਲ ਗਏ ਹੋਏ ਕੰਮ ਤੇ, ਤੇ ਮੈਂ ਸਾਰਾ ਰੋਟੀ ਪਾਣੀ ਬਣਾ ਕੇ ਖਾ ਕੇ ਹੁਣ ਫ੍ਰੀ ਹੋ ਗਏ ਆ। ਬਣਾਇਆ ਤੇ ਚਲੋ ਨਹੀਂ ਸੀਗਾ ਕੁਛ, ਗਰਮ ਕੀਤਾ ਤੇ ਉਹਨਾਂ ਨੇ ਨਾਲ ਮੌਕਟੇਲ ਮੰਗਦੇ ਸੀਗੇ ਤੇ ਉਹ ਬਣਾ ਕੇ ਦਿੱਤਾ। ਸੋ ਉਸ ਤੋਂ ਬਾਅਦ ਉਹ ਚਲ ਗਏ ਕੰਮ ਤੇ, ਤੇ ਰਾਜਵੀਰ ਨੂੰ ਰਾਜਵੀਰ ਨੂੰ ਨੀਚੇ ਸਵਾਇਆ ਕਿਉਂਕਿ ਇਹ ਡਿੱਗ ਜਾਂਦਾ। ਇਹਨੂੰ ਮੈਂ ਅੱਜ ਡੱਬਾ ਇੱਥੇ ਵਿਛਾ ਕੇ ਇਹਦੇ ਤੇ ਸੁਲਾਇਆ ਵਾ। ਇਹ ਉੱਦਾਂ ਨਾ ਡਿੱਗ ਜਾਂਦਾ, ਡਿੱਗਣ ਦਾ ਡਰ ਰਹਿੰਦਾ ਵਾ ਇਹਦੇ ਤੋਂ ਕਿ ਬੈੱਡ ਤੋਂ ਥੱਲੇ ਨਾ ਡਿੱਗ ਜੇ। ਸੋ ਉਹ ਚਲ ਗਏ ਹੋਏ ਆ ਕੰਮ ਤੇ, ਤੇ ਹੁਣ ਵੇਟ ਹੋ ਰਹੀ ਆ ਸੁਖਵੀਰ ਦੀ। ਮੈਂ ਵੀ ਹੁਣ ਵਿਹਲੀ ਆ, ਹੁਣ ਮੈਂ ਕਿਹਾ ਫ੍ਰੀ ਹੋ ਜਾ। ਦਸਤਾਰ ਨਾਲ ਨਾ ਮੇਰਾ ਗਾਇਸ ਸਿਰ ਬਹੁਤ ਦੁਖਦਾ ਰਹਿੰਦਾ, ਫਿਰ ਮੈਂ ਛੋਟੀ ਦਸਤਾਰ ਬੰਨ੍ਹ ਲਈ ਹੁਣ। ਤੇ ਬਾਕੀ ਨੀਂਦ ਤਾਂ ਜਿੰਨੀ ਦੇਰ ਦਸਤਾਰ ਉਤਾਰੀਏ ਨਾ, ਸਿਰ ਮਤਲਬ ਖੁੱਲਾ ਨਾ, ਪਸੀਨੇ ਆਣ ਕੇ ਨਾ ਸਮੈਲ ਜਿਹੀ ਆਉਣ ਲੱਗ ਪੈਂਦੀ। ਸੋ ਮੈਂ ਥੋੜਾ ਜ਼ਿਆਦਾ ਖੋਲ ਕੇ ਰੱਖਦੀ ਹਾਂ। ਜਦੋਂ ਦਾ ਰਾਜਵੀਰ ਹੋਇਆ ਉਦੋਂ ਦਾ ਵੀ ਮੈਂ ਜ਼ਿਆਦਾ ਇਹਨੂੰ ਖੋਲ ਕੇ ਰੱਖਦੀ ਫਿਰ ਸਿਰ ਨੂੰ। ਤੇ ਹੁਣ ਉੱਪਰ ਲੱਗਿਆ ਰੈਸਟ ਕਰਨ ਤੇ ਸੁਖਵੀਰ ਨੂੰ ਵੇਟ ਕਰਦੇ ਆ। ਸੁਖਵੀਰ ਗਿਆ ਹੈ ਸਕੂਲ, ਆਂਦਾ ਆ ਤੇ ਫਿਰ ਉਸ ਤੋਂ ਬਾਅਦ ਮੇਰਾ ਫਿਰ ਸਟਾਰਟ ਹੋ ਜਾਣਾ ਕੰਮ। ਸ਼ਾਮ ਦਾ ਰੋਟੀ ਪਾਣੀ ਹੋ ਗਿਆ, ਹੋਰ ਮਤਲਬ ਉਹਦੇ ਯੂਨੀਫਾਰਮ ਵਗੈਰਾ ਵਾਸ਼ ਹੋਣ ਵਾਲੀ ਹੋ ਜਾਂਦੀ ਹੈ, ਕਿਉਂਕਿ ਅੱਜ ਦੋ ਦਿਨ ਹੋ ਗਏ ਆ ਉਹ ਪਾ ਕੇ ਜਾਂਦਾ ਪਿਆ। ਸੋ ਹੁਣ ਆਪਾਂ ਲੱਗੇ ਆ ਰੈਸਟ ਕਰਨ। ਰੈਸਟ ਕਰਨ ਤੋਂ ਬਾਅਦ ਹੁਣ ਟਾਈਮ ਹੋ ਚੁੱਕਿਆ, ਦੋ ਵੱਜ ਚੁੱਕੇ ਆ। ਦੇਖ ਲਓ, ਦੋ ਵੱਜ ਗਏ ਆ। ਦੋ ਘੰਟੇ ਰੈਸਟ ਕਰ ਲਈ ਮੈਂ, ਦੋ ਢਾਈ ਘੰਟੇ। ਸੋ ਰਾਜਵੀਰ ਹਜੇ ਸੁੱਤਾ ਆ। ਇੱਕ ਦੋ ਵਾਰੀ ਉੱਠਿਆ ਸੀਗਾ, ਫਿਰ ਸੌਂ ਗਿਆ, ਫਿਰ ਹੁਣ ਸੁੱਤਾ ਪਿਆ ਹਜੇ। ਹੁਣ ਉੱਠੂਗਾ ਫਿਰ ਦੇਖਦੇ ਆ। ਫਿਰ ਇਹ ਵੀ ਮੈਨੂੰ ਇਹਦਾ ਧਿਆਨ ਬਹੁਤ ਰੱਖਣਾ ਪੈਂਦਾ, ਹੁਣ ਤੇ ਜ਼ਿਆਦਾ ਹੀ ਕੁਛ ਰੱਖਣਾ ਪੈਂਦਾ ਧਿਆਨ, ਕਿਉਂਕਿ ਇੱਕ ਜਣਾ ਇਹਦੇ ਕੋਲ ਰਹਿਣਾ ਚਾਹੀਦਾ ਜ਼ਰੂਰ। ਜਾਂ ਤਾਂ ਮੈਂ ਜਦੋਂ ਮੈਂ ਬਾਹਰ ਜਾਂਦੀ ਹਾਂ ਤੇ ਏਸੀ ਦਾ ਕਰਕੇ ਆਪਣਾ ਰੂਮ ਨਾ ਬੰਦ, ਦਰਵਾਜ਼ਾ ਬੰਦ ਰੱਖੀਦਾ ਆ ਕਿ ਕੂਲਿੰਗ ਨਾ ਬਾਹਰ ਜਾਵੇ। ਸੋ ਉਹ ਫਿਰ ਇਹਦਾ ਕੂਲਿੰਗ ਦਾ ਕਰਕੇ ਨਾ ਵੀ ਬਾਹਰ ਨਾ ਨਿਕਲੇ ਕੂਲਿੰਗ, ਉਹਨੂੰ ਫਿਰ ਦਰਵਾਜ਼ੇ ਨੂੰ ਬੰਦ ਰੱਖਣਾ ਪੈਂਦਾ। ਤੇ ਇਹ ਕੀ ਕਰਦਾ ਆ, ਦਰਵਾਜ਼ੇ ਦੇ ਅੱਗੇ ਬੈਠ ਜਾਂਦਾ, ਨਾ ਦਰਵਾਜ਼ਾ ਖੁੱਲ੍ਹਦਾ ਆ ਨਾ ਕੁਛ। ਸੋ ਇਸ ਲਈ ਇੱਕ ਜਣੇ ਨੂੰ ਇੱਥੇ ਰਹਿਣਾ ਪੈਂਦਾ ਵਾ ਕਿ ਇੱਕ ਜਣੇ ਨੂੰ ਰਹਿਣਾ ਪੈਂਦਾ ਇਹਦਾ ਧਿਆਨ ਰੱਖਣ ਲਈ। ਸੋ ਹੁਣ ਮੈਂ ਇਹਦੇ ਕੋਲ ਵਾਂ ਹਜੇ, ਤੇ ਜਦ ਤੱਕ ਆਉਂਦਾ ਨਹੀਂ, ਫਿਰ ਮੈਂ ਉਹ ਸੁਖਵੀਰ ਆਏਗਾ ਤੇ ਫਿਰ ਉਹ ਇੱਥੇ ਇਹਦੇ ਕੋਲ ਬੈਠੇਗਾ, ਫਿਰ ਮੈਂ ਆਪਣਾ ਕੋਈ ਕੰਮ ਕਰ ਸਕਦੀ। ਇਹਦਾ ਹੁਣ ਬਹੁਤ ਧਿਆਨ ਰੱਖਣਾ ਪੈਂਦਾ ਹੈ। ਇਹ ਤਾਂ ਇਹ ਨਾ ਬੈੱਡ ਨੂੰ ਫੜ ਕੇ ਹੁਣ ਖੜਾ ਹੁੰਦਾ ਆ, ਤੇ ਇਹ ਉਹ ਜਦੋਂ ਇੱਕਦਮ ਹੱਥ ਛੁੱਟ ਜਾਂਦੇ ਆ, ਖੜੇ ਹੋਇਆ ਨਹੀਂ ਜਾਂਦਾ, ਤਾਂ ਥੱਲੇ ਡਿੱਗ ਜਾਂਦਾ, ਫਿਰ ਰੋਂਦਾ ਆ, ਸੱਟ ਲੱਗ ਜਾਂਦੀ ਸਿਰ ਤੇ। ਸੋ ਇਹ ਹੁਣ ਕੋਸ਼ਿਸ਼ ਕਰਦਾ ਮੈਂ ਤੁਰਾਂ, ਉਹ ਮਤਲਬ ਰਿੜਦਾ ਨਹੀਂ, ਰੁੜਦਾ ਬਹੁਤ ਘੱਟ ਰਿੜਿਆ। ਇਹਨੂੰ ਹੁਣ ਜਲਦੀ ਆ ਕਿ ਮੈਂ ਜਲਦੀ ਤੁਰਾਂ।
ਸੋ ਹਾਂਜੀ ਗਾਇਜ਼, ਸੁਖਵੀਰ ਆ ਚੁੱਕਿਆ, ਟਾਈਮ ਹੋ ਚੁੱਕਿਆ ਜੀ ਚਾਰ ਵੱਜ ਗਿਆ ਤੇ ਆ ਗਿਆ ਹੋਇਆ।
आप पहुंच चुके हैं गोला नदी की पुल पे।
ਇਹਨੇ ਕੱਪੜੇ ਕੁੱਪੜੇ ਲਾ ਕੇ ਕਹਿੰਦਾ ਮੰਮਾ ਸੈਂਡਵਿਚ ਬਣਾ ਕੇ ਦਿਓ।
नीचे गोला नदी है, ये पुल है और सामने देखो एकदम क्लियर पहाड़ दिख रहे हैं।
ਕਿੱਧਰ ਗਏ? ਰੋਸਟ ਰੋਸਟ ਕਰਕੇ ਮਲਾਈ ਲਾ ਕੇ ਖਾਂਦਾ।
गाइस पेट्रोल भरा पेट्रोल खत्म होने वाला है।
ਮੱਖੀ ਆ ਗਈ ਉਹਨੂੰ ਉਡਾ ਅੰਦਰ, ਦਰਵਾਜ਼ਾ ਬੰਦ ਤੇ ਹੀ ਮੱਖੀ ਆ ਗਈ। ਤੇ ਰਾਜਵੀਰ ਵੀ ਉੱਠ ਚੁੱਕਿਆ ਹੈ, ਇਹ ਵੀ ਸੈਂਡਵਿਚ ਮੰਗਦਾ ਆ ਖਾਣ ਨੂੰ, ਉਹਦੇ ਕੋਲ ਉੱਪਰ ਜਾਂਦਾ ਆ, ਲੈ ਕੇ ਆ ਜਾਂਦਾ, ਫਿਰ ਖਾਂਦਾ ਪਿਆ, ਹੱਥ 'ਚ ਫੜਿਆ, ਦੇਖੋ ਖਾ ਰਿਹਾ।
गाइस यहाँ देखो पहाड़ों के पास लोग घर हैं, कितना मजा आता होगा उनको, एकदम फ्रेश हवा आती है ना। मेरा तो कहना है फ्यूचर में ऐसे पहाड़ के पास में ना एक घर लूंगा अलग से, ये बिल्कुल पहाड़ के पास ही हो। तो अब आने वाली है मेरी फेवरेट रोड, ये देखो एकदम सीधी है यहाँ से, ये देखो
ਸੁਖਵੀਰ ਦੇਖਦਾ ਪਿਆ ਸੌਰਵ ਜੋਸ਼ੀ ਦੇ ਵਲੌਗਸ। ਇਹ ਇਹਨੂੰ ਪਸੰਦ ਕਰਦਾ, ਆਪਣੇ ਵੀ ਵੇਖ ਲਿਆ ਕਰ, ਆਪਣੇ ਤਾਂ ਨਹੀਂ ਇਹਨੂੰ ਹੈਗਾ।
राइट में पहाड़, लेफ्ट में पहाड़।
ਸੁਖਵੀਰ ਹੁਣ ਉੱਠ ਗਿਆ ਆ, ਖੇਡਦਾ ਪਿਆ ਆ।
और यहाँ पर ड्राइव करने में जो मजा आता है ना।
ਸੁਖਵੀਰ ਹੈ, ਰਾਜਵੀਰ ਹੈ। ਸੋ ਇਹਨਾਂ ਦਾ ਨਾਮ ਦਾ ਭੁਲੇਖਾ ਬੜਾ ਪੈਂਦਾ ਗਾਇਸ, ਤੁਸੀਂ ਵੀ ਕਹਿੰਦੇ ਹੋਣੇ ਆ ਇਹਨੂੰ ਸੁਖਵੀਰ ਕਹੀ ਜਾਂਦੇ ਆ, ਕਦੀ ਇਹਨੂੰ ਰਾਜਵੀਰ ਕਹਿ ਦਿੰਦੇ।
अभी हम पहुंच चुके हैं किसी गांव में, तो कितना हरा भरा लग रहा है यहाँ पे।
ਇਹਦਾ ਨਾਂ ਹੈਗਾ ਆ ਰਾਜਵੀਰ ਤੇ ਇਹਦਾ ਨਾਂ ਹੈਗਾ ਸੁਖਵੀਰ।
कभी रुके यहाँ पे और सामने देखो रोड कितना प्यारा है, तो बाहर चल के देखते हैं।
ਢਿੱਡਲੂ ਦਾ ਆ ਦੇਖੋ ਢਿੱਡ, ਖਾ ਖਾ ਕੇ ਸੈਂਡਵਿਚ ਢਿੱਡ ਨਿਕਲੀ ਜਾਂਦਾ ਹੁਣ ਇਹਦਾ, ਹਨਾ।
और भैया मिल गए हमको हमारे बड़े भाई, आप बड़े हो कुछ भी
ਤੇ ਆ ਹੈਗਾ ਰਾਜਵੀਰ, ਆ ਹੈਗਾ ਰਾਜਵੀਰ।
कुछ भी।
ਰਾਜਵੀਰ, ਆ ਦੇਖੋ, ਸੈਂਡਵਿਚ ਨਾਲ ਪੂਰੀ ਜਦੋਜਹਿਦ ਹੋ ਰਹੀ ਹੈ ਮੂੰਹ 'ਚ ਪਾਉਣ ਦੀ ਕੋਸ਼ਿਸ਼।
और यहाँ से वाटरफॉल भी दिखाई दे रहा है सामने।
ਬਹੁਤ ਸ਼ੌਕੀਨ ਆ, ਮਤਲਬ ਨਾ ਹੋਰ ਨਹੀਂ ਚੀਜ਼ਾਂ ਖਾਣੀਆਂ, ਇਹੀ ਚਾਹੁੰਦਾ ਵਾ ਕਿ ਬਸ ਮੈਨੂੰ ਨਾ ਰੋਟੀ ਦਿਓ।
ये कितनी दूर है ना, इतनी दूर है वहाँ पे है वो पहाड़ सामने वाले पहाड़।
ਹੋਰ ਸਾਰਾ ਕੁਝ ਦਿੰਨੇ ਆ, ਜਿੱਦਾਂ ਸੈਰਲੈਕ ਵਗੈਰਾ ਵਗੈਰਾ ਹੋ ਗਿਆ, ਇਹ ਨਹੀਂ ਖਾਣਾ ਇਹਨੇ।
प्लेन लैंड होता है कुछ भी कह रहे वहाँ प्लेन लैंड होता है, वो सीधा है तो कभी चलेंगे वहाँ पर, वो एकदम सीधा है।
ਮੈਂ ਹੋਮ ਰੈਮੇਡੀ ਤਿਆਰ ਕੀਤਾ, ਆਪ ਤਾਂ ਤਿਆਰ ਕਰਕੇ ਦਿੰਨੀ ਇਹਨੂੰ ਸੈਰਲੈਕ, ਉਹ ਨਹੀਂ ਖਾਂਦਾ।
पीयूष की एक परंपरा है, जब भी हम कहीं ऐसे टॉप पे जाते हैं तो ये थार के ऊपर से चलते हैं चेक करने के लिए कैसा व्यू दिख रहा है।
ਹੁਣ ਮੈਨੂੰ ਲੱਗਦਾ ਬਾਹਰੋਂ ਮੰਗਵਾ ਕੇ ਨਾ ਤੇ ਫਿਰ ਉਹ ਬਣਾ ਕੇ ਖਵਾ ਕੇ ਦੇਖਾਂ ਕਰੀ, ਜੇ ਖਾ ਲੂਗਾ ਤੇ।
भाई सही है, घर में तो लाइट नहीं थी, आप देखो मेरे पीछे का व्यू, यहाँ पे मस्त ठंडा ठंडा मौसम हो रहा है।
ਕੁੜੀ ਬਣਾਇਆ ਸੀ ਅੱਜ ਇਹਦਾ adhaar_card ਦਾ ਕਰਕੇ ਨਾ ਵਾਲ ਅੱਖਾਂ 'ਚ ਪੈਂਦੇ, ਮੈਂ ਉਦਾਂ ਹੀ ਪਿੱਛੇ ਪੋਨੀ ਜੀ ਕਰ ਦਿੱਤੀ। ਆ ਦੇਖੋ ਗਾਇਸ, ਹੁਣ ਉੱਠ ਕੇ ਨਾ ਹੁਣ ਸੈਂਡਵਿਚ ਹੱਥ 'ਚ ਮੁੱਕ ਗਿਆ, ਹੁਣ ਲੈਣ ਚੱਲਾ।
भाई यार क्या हो गया?
ਨਹੀਂ, ਵਾਪਸ ਆ ਗਿਆ। ਜਾਓ ਲੈ ਲਓ ਭਾਜੀ ਕੋਲੋਂ, ਵੀਰੇ ਕੋਲੋਂ। ਸੈਂਡਵਿਚ ਕਿੱਥੇ ਆ? ਬ੍ਰੈਡ ਲੈ ਲਓ ਵੀਰੇ ਕੋਲੋਂ। ਨਹੀਂ ਲੈਣਾ? ਇਹ ਤਾਂ ਬਹਿੰਦਾ ਬੜਾ ਸੋਹਣਾ ਏਦਾਂ। ਆ ਦੇਖੋ ਚੜਦਾ ਪਿਆ, ਇਹ ਆ ਲੈ ਹੋ ਗਿਆ ਨਾ ਖੜਾ। ਬਸ ਏਦਾਂ ਫੜ ਕੇ ਬੈੱਡ ਨੂੰ ਖੜਾ ਹੋ ਜਾਂਦਾ।
अच्छा हाँ गाड़ी है भाई। अरे गाड़ी कौन सी है ये?
ਸੁਖਵੀਰ ਸੁਖਵੀਰ ਨੇ ਜਾਣਾ ਵਾ ਚਾਰ ਵਜੇ ਟਿਊਸ਼ਨ ਜਾਣਾ ਸੀ, ਹਜੇ ਤੱਕ ਇਹਦੇ ਪਾਪਾ ਨਹੀਂ ਆਏ ਹੈਗੇ, ਕਿਉਂਕਿ ਛੱਡਣ ਜਾਣ ਦੀ ਬੜੀ ਦਿੱਕਤ ਆਉਂਦੀ ਹੁਣ
अरे वो यार मस्त लग रही है। गाइस ये देखो ये ट्रक लगा रखा है, और क्या मस्त लग रही है फोर्स मेट्रो।
ਮੈਂ ਤਾਂ ਕਹਿੰਦਾ ਨਾ ਹੀ ਜਾਣਾ।
नहीं नहीं बस इतना नहीं, यहाँ पे तो यहाँ पे तो बहुत गंदी होती है ना, तो हम यहाँ लगाते हैं तो अब क्या यहाँ भी लगा सकते हैं प्ले बटन के नीचे।
ਸਾਨੂੰ, ਸਕੂਟੀ ਨਹੀਂ ਹੁੰਦੀ ਨਾ ਘਰ। ਢਿੱਡਲੂ ਕੱਪੜੇ ਪਾ ਕੇ ਬੈਠਿਆ ਕਰ, ਏਦਾਂ ਹੀ ਬਹਿ ਜਾਣਾ। ਆ ਦੇਖੋ, ਇਹ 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 ਲੱਗਾ ਹੁਣ ਖੜਾ।
गाइस तो देखो क्या मस्त लग रही है, मैंने यहाँ लगा दी प्ले बटन के नीचे।
ਚਲੋ ਚਲੋ ਚਲੋ, ਹੋ ਜਾਓ ਹੋ ਜਾਓ ਖੜੇ ਖੜੇ ਖੜੇ।
ये कलर ब्लैक इधर छपरी टाइप का नहीं है, लोगों से बहस हुई है, बट ये प्लेन है और एकदम नॉर्मल सा है तो अच्छा लग रहा है।
ਪਲੇਟ ਫੜੋ ਵੀਰੇ ਦੀ। ਜਦੋਂ ਮੈਂ ਦੇਖ ਲੈਣੀ ਉਦੋਂ ਮੇਰੇ ਵੱਲ ਆ ਜਾਂਦਾ।
चलो नेक्स्ट ये इधर अब नहीं है, चलो
ਇੱਥੇ ਮੈਨੂੰ ਫੜ ਕੇ ਖੜਾ ਹੋਣ ਲੱਗਾ। ਇਹ ਇਹ
तो जैसे बोलो ना, एड्रेस फोन नंबर कुछ नहीं दिखाते, ठीक है, याद रखना।
ਉਧਰ ਚੱਲਾ ਹੁਣ।
इस साइड से
ਇਹ ਹੋ ਗਿਆ ਖੜਾ।
नहीं दिखा, वो तो ऐसे दिखा ओ कांच कांच वो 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 बच गया भाई, हाथ कटा था
ਅੱਗੇ ਅੱਗੇ ਇਹ ਨਾ ਆਵਲੇ ਨੂੰ ਮੋਟ ਦਾ ਬਹੁਤ ਸ਼ੌਕੀਨ ਆ, ਮੋਟ ਫੜਨ ਲੱਗਾ।
कुछ तो है हम्म कांच टूट गया, कांच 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 कांच
ਫੜ ਲਓ ਫੜ ਲਓ ਫੜ ਲਓ, ਨਿੱਕਾ ਜਿਹਾ ਖਾਲਸਾ ਲਾ ਲਓ।
भाई नीचे नहीं करना चाहिए, तो सामान टूट जाएगा।
ਅਨਾਹਦ ਕਿਡਸ,
हेलो सौरभ भैया, मैं आपका सब्सक्राइबर अभी हमारा
ਅਨਾਹਦ ਕਿਡਸ।
ਹਾਂਜੀ ਗਾਇਸ, ਦੇਖੋ ਪਲਾਥੋ ਪਈ ਦਾ ਹਾਲ, ਬਹੁਤ ਭਰਿਆ ਪਿਆ ਆ।
ਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੀ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ।
ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ।
ਥਾਨ ਪਾਲਿਆ ਗੁਰ ਸਿੱਖੀ ਸੋ।
ਨਹੀਂ ਮਾਸੀ, ਮੈਂ ਆਵਾਂਗੀ।
ਸੁੱਖੀ ਲਾਗੇ ਜਾ ਕੇ ਬਣਾ। ਉੱਥੇ ਕੀ ਕਿਸੇ ਨੂੰ ਕੀ ਪਤਾ ਲੱਗਦਾ? ਤੇ ਹੁਣ ਬਾਹਰ ਨਿਕਲ।
ਉਹ ਹੁਣ ਨਿਕਲਣ ਲੱਗੇ, ਹੁਣ ਨਿਕਲਣ ਲੱਗੇ।
ਆਹੋ, ਜਾ ਫਿਰ, ਜਾ ਵੇਲਾ ਪਾਪਾ ਜਾਂਦੇ ਕਰਨਾ ਤੂੰ ਲੱਗੇ।
ਹਾਂਜੀ ਗਾਇਸ, ਹੁਣ ਅਸੀਂ ਪ੍ਰਸ਼ਾਦਾ ਛਕ ਲਿਆ ਆ। ਪ੍ਰਸ਼ਾਦਾ ਛਕ ਕੇ ਤੇ ਹੁਣ ਅਸੀਂ ਬੈਠੇ ਆ ਖੇਡੀ ਖੇਡੀ ਕਰਨ, ਹਨਾ? ਕਹਿਣਾ ਵੀਡੀਓ ਬਣਦੀ ਪਈ, ਵੀਡੀਓ ਬਣਦੀ ਪਈ, ਵੀਡੀਓ ਬਣਦੀ ਪਈ, ਰਾਵੀ ਵੀਡੀਓ ਬਣਦੀ ਪਈ, ਰੋਣਾ ਨਹੀਂ, ਵੀਡੀਓ ਬਣਦੀ ਪਈ, ਵੀ- ਵੀਡੀਓ ਬਣਦੀ ਪਈ। ਭੂਏ ਚੜਿਆ, ਭੂਏ ਚੜਿਆ ਤੂੰ ਇਹਦਾ ਹੈ ਕੀ? ਰਾਜਵੀਰ, ਰਾਜਵੀਰ, ਭੂਏ ਚੜਿਆ ਨਾ ਤੂੰ, ਭੂਏ ਚੜਿਆ ਨਾ, ਭੂਏ ਚੜਿਆ। ਬਹਿਣਾ ਨਹੀਂ ਕਹਿੰਦਾ, ਬਸ ਮੈਨੂੰ ਖੜੇ ਰੱਖੋ, ਖੜੇ ਖਲੋਤਾ ਆ। ਤੇ ਉਹ ਬਾਊ ਜੀ ਲੱਗੇ ਫੋਨ ਲੈ ਕੇ। ਹਾਂਜੀ ਹਾਂਜੀ, ਕੀ ਗੱਲ ਆ? ਹਾਂ, ਇਹ ਕਹਿੰਦਾ ਮੈਨੂੰ ਫੋਨ ਫੜਾਓ। ਕੀ ਲੈਣਾ ਹੈ? ਟੋਏ ਨਾਲ ਨਹੀਂ ਖੇਡਦਾ ਆਪਣੇ, ਬਸ ਇਹਨੇ ਵੱਡੇ ਵੱਡੇ ਚੀਜ਼ਾਂ ਜਾਂ ਰਿਮੋਟ ਨਾਲ ਖੇਡਣਾ ਤੇ ਜਾਂ ਫੋਨ ਨਾਲ। ਹਾਂਜੀ।